ਸਤਿ ਸ੍ਰੀ ਅਕਾਲ ਦੋਸਤੋ, Pendu ਕਿੱਤਾ ਚੈਨਲ 'ਚ ਬਾਈ ਸਵਾਗਤ ਕਰਦੇ ਆ ਤੇ ਮੈਂ Mahanveer Singh Dhillon ਬਾਈ। ਅੱਜ ਯਾਰ ਨਾ ਕਾਫੀ ਦਿਨਾਂ ਬਾਅਦ ਆਇਆ, ਕਿਉਂਕਿ ਆਪਾਂ ਨਾ ਫਰੀਦਕੋਟ ਜਾ ਵੜੇ ਸੀ ਬਾਈ ਦੀ, ਮੁਕਤਸਰ ਜਾ ਵੜੇ ਸੀ ਸਬਜ਼ੀ ਦੀਆਂ ਵੀਡੀਓ ਬਣਾਉਣ, ਤਾਂ ਕਰਕੇ ਜਿਹੜਾ ਇੱਧਰ ਗੈਪ ਪੈ ਗਿਆ ਬਾਈ, ਤਾਂ ਕਰਕੇ ਜਿਹੜਾ live ਆਪਣੇ ਤੋਂ ਹੋਇਆ ਨਹੀਂ ਗਿਆ ਇੰਨੇ ਕੁ ਦਿਨ, ਹਨਾ। ਜੰਟਾ US ਤੋਂ live ਬਾਈ, ਕੀ ਹਾਲ ਚਾਲ? ਕਿਉਂਕਿ ਯਾਰ ਸਵੇਰੇ ਸਵੇਰੇ ਸਬਜ਼ੀ ਮੰਡੀ ਜਾਣਾ ਪੈਂਦਾ ਤੇ ਉਹ ਪੋਸੀਬਲ ਹੀ ਨਹੀਂ ਵੀ 7 ਵਜੇ ਆਪਾਂ ਇੱਥੇ ਪਹੁੰਚ ਕਰ ਜਾਈਏ। 7 ਵਜੇ ਮੁੜ ਕੇ ਇੱਥੇ ਪਹੁੰਚਿਆ ਨਹੀਂ ਜਾਂਦਾ ਬਾਈ, ਰੌਲਾ ਆ। ਅੱਜ ਆਪਾਂ ਕੋਟਕਪੂਰੇ ਮੰਡੀ ਦੀ ਵੀਡੀਓ ਬਣਾਈ ਆ ਬਾਈ, ਸਬਜ਼ੀ ਦੀ ਵੀਡੀਓ ਆ ਜਾਊਗੀ ਤੇ ਫੇਸਬੁੱਕ ਤੇ ਤਾਂ ਆਪਾਂ ਪਾ ਵੀ ਦਿੱਤੇ ਰੇਟ ਸਬਜ਼ੀ ਮੰਡੀ। ਹੋਰ ਜੀ ਬਾਬਾ ਜੀ ਠੀਕ ਆ? ਮੌਜ ਹੀ ਚਾਹੀਦੀ ਆ। ਆਹ ਵੇਖ ਲੈ, ਹੈਂ ਕੀ ਚੱਕਰ ਬਣ ਗਿਆ ਦਾ? ਪੈਂਚਰ ਹੋ ਗਿਆ,
ਬੈਰਿੰਗ ਬੂਰਿੰਗ ਟੁੱਟ ਗਿਆ।
ਬੈਰਿੰਗ ਟੁੱਟਿਆ ਹੋਇਆ ਇਹਦਾ ਤਾਂ ਨਾ। ਹਾਂ, ਗੁੱਡ ਬੋਏ, ਐਕਸੀਲੈਂਟ। ਐਂ ਲਈ ਫਿਰਦੇ ਵੇਦਾਂ ਨਾਲੇ। ਹੈਂ ਇਹ ਤੇ ਉਹ ਗੁੱਲਾੜ ਹੈ।
ਕੇਰਾਂ ਅਗਲਾ
ਠੀਕ ਆ ਬਾਈ, ਠੀਕ ਆ, ਵਧੀਆ ਭਰਾ,
ਸਤਿ ਸ਼੍ਰੀ ਅਕਾਲ।
ਵਧੀਆ।
ਇਹ ਮੈਂ ਤੁਹਾਨੂੰ ਕੱਲ੍ਹ ਵੀ ਕਿਸੇ ਨੂੰ ਕਿਹਾ ਸੀਗਾ, ਇਹ ਨਾ ਆਪਣੇ ਆ ਸ਼ਾਂਤੀ ਵਾਣਾ।
ਹਾਂ ਠੀਕ ਆ।
ਸ਼ਾਂਤੀ, ਤੁਸੀਂ ਗੱਲ ਕਰੀਏ ਨਹੀਂ?
ਆ live ਚੱਲੀ ਜਾਂਦਾ।
ਅੱਛਾ ਜੀ, ਇਹਦੇ ਨਾਲ ਸ਼ਾਂਤੀ ਵਾਣਾ ਵੀਰੇ, ਸ਼ਾਂਤੀ ਵਾਣ ਦਾ ਬਹੁਤ ਬੁਰਾ ਹਾਲ ਹੋਇਆ ਪਿਆ, ਮਾੜੀ ਆਪਾਂ ਖਬਰ ਲਾਉਣੀ।
ਕਿਵੇਂ ਸੀ ਮੈਨੂੰ ਮੜਾ? ਠੀਕ ਆ। ਹਾਂ, ਮੈਂ ਤੈਨੂੰ ਨੰਬਰ ਦੇ ਦਿੰਦਾ ਬਾਈ ਪੱਤਰਕਾਰ ਦਾ, ਰਾਜੂ ਕੰਡੇ ਦਾ, ਜਾਂ ਤਾਂ ਮੈਨੂੰ WhatsApp ਕਰ ਦੇ ਯਾਰ ਮੇਰੇ ਤੇ।
ਠੀਕ। ਇਹਦੇ 'ਚ ਨਾ ਵੀਰੇ ਨੈਟ ਹੈ ਨਹੀਂ, ਤੁਸੀਂ ਨੰਬਰ ਦੇ ਦਿਓ ਕੋਈ ਨਾ।
ਉਹਦਾ ਨੰਬਰ ਆਇਆ ਨਹੀਂ ਨਾ ਨਿਕਲਣਾ ਯਾਰ। ਫੇਸਬੁੱਕ ਚੱਲਦੀ ਆ ਬਾ, ਫੇਸਬੁੱਕ ਤੇ ਕੱਢ ਦਿੰਦਾ
ਹਾਂਜੀ, ਇਹ 'ਚ ਪਰ ਨੈਟ ਹੈ ਨਹੀਂ ਨਾ, ਤਾਂ ਕਰਕੇ ਫੇਸਬੁੱਕ ਚੱਲਣਾ।
ਫੇਰ। ਯਾਰ ਹੁਣ ਤੇਰਾ ਕੀ ਹੱਲ ਕਰੀਏ, ਇੱਧਰ live ਚਲਾਤਾ ਨਾ ਆਪਾਂ। ਇੱਕ ਮਿੰਟ, ਉਹ ਮੁੰਡੇ ਨੂੰ ਆਣੇ, ਇੱਕ ਮਿੰਟ,
ਕੀ ਕਰਾਉਣਾ?
ਨੰਬਰ ਲੈਣਾ ਪੱਤਰਕਾਰ ਦਾ ਬਾਈ ਨੇ। ਆਪਣਾ ਤਾਂ ਕੰਮ ਹੈਗਾ ਮੇਨ ਮੰਡੀ ਦਾ ਤੇ ਰੇਟਾਂ ਦਾ।
ਆ ਬਾਈ ਰਾਜੂ ਤੋਂ। ਠੀਕ ਹੈ ਜੀ,
ਜਿਹੜਾ ਪੱਤਰਕਾਰ ਚੀਜ਼ ਉਹ ਹੋਰ ਆ ਜਾਂਦੀ ਹੈ, ਖਬਰਾਂ ਖਬਰਾਂ ਲਾਉਂਦੇ ਜਿਹੜੇ, ਉਹਦਾ ਨੰਬਰ ਤੈਨੂੰ ਮੈਂ ਦੇ ਦਿੰਦਾ, ਆਪਣਾ ਬੇਲੀ ਕੰਮ ਕਰਦਾ ਉਹ।
ਠੀਕ ਹੈ ਜੀ। ਰਾਜੂ ਕੰਡਾ ਜੀ, ਇਹਦਾ ਤਾਂ ਨੰਬਰ ਮੈਂ ਲੈ ਲੂੰਗਾ ਫਿਰ ਜੀ, ਮੇਰਾ ਗੁਆਂਢੀ ਹੈ।
ਹਾਂ, ਇਹਦਾ ਉਹੀ ਆਫਿਸ ਬਣਿਆ ਹੋਇਆ ਬੱਸ ਅੱਡੇ ਦੇ ਕੋਲੇ।
ਹਾਂਜੀ ਹਾਂਜੀ, ਠੀਕ ਹੈ ਫਿਰ।
ਬਸ ਮੇਰਾ ਨਾਂ ਲੈ ਦੀ ਉਹਨੂੰ, ਕਹ ਯਾਰ ਮਹਾਵੀਰ ਨੇ ਭੇਜਿਆ, ਜਿਹੜਾ Pendu ਕਿੱਤਾ ਚੈਨਲ ਆ, ਤੇਰਾ ਆਪੇ ਬਣਾ ਦੂਗਾ ਵੀਡੀਓ।
ਠੀਕ ਹੈ,
ਹੋਰ ਦੱਸ।
ਮਿਹਰਬਾਨੀ ਜੀ।
ਹਾਂ ਗੱਲ ਹੀ ਕੋਈ ਨਹੀਂ ਭਰਾ। ਜਸਪਾਲ ਸਿੰਘ ਬਾਈ ਕੀ ਹਾਲ ਚਾਲ ਆ? ਜੱਸੀ ਗਿੱਲ ਨੰਗਲਾਂ ਵਾਲੇ ਬਾਈ ਕੀ ਹਾਲ ਚਾਲ ਆ? ਲਖਵਿੰਦਰ ਸਿੰਘ ਦਿਓਲ ਡੇਰਾ ਬਾਬਾ ਨਾਨਕ ਭਰਾ, ਹੋਰ ਕੀ ਹਾਲ ਚਾਲ ਆ ਬਾਈ? ਠੀਕ ਠਾਕ, ਵਧੀਆ। ਲੈ ਬਾਈ ਬੋਲੀ ਸਟਾਰਟ ਕਰਨ ਲੱਗੇ 1-2 ਮਿੰਟਾਂ ਦੇ ਵਿੱਚ ਵਿੱਚ, ਤੇ ਵੇਖਦੇ ਕੀ ਕੀ ਰੇਟ ਜਾਂਦੇ ਜੀ। ਇੱਕ ਟਰਾਲੀ ਆਈ ਆ। ਹੈਂ ਲੈ ਬਾਈ ਟਰਾਲੀ ਇੱਕ ਹੀ ਆਈ ਅੱਜ। ਕਈ ਵਾਰੀ ਇੱਕ ਟਰਾਲੀ ਨੇ ਸਿਰਾ ਲਾ ਦੇਣਾ ਹੁੰਦਾ। ਰਾਮਪਾਲ ਸਿੰਘ ਬਾਈ ਕੀ ਹਾਲ ਚਾਲ ਹੈ ਜੀ? ਕਮੈਂਟ ਆਉਣੇ ਸ਼ੁਰੂ ਹੋ ਗਏ ਬਾਈਆਂ ਦੇ। ਲਖਵਿੰਦਰ ਸਿੰਘ ਦਿਓਲ ਡੇਰਾ ਬਾਬਾ ਨਾਨਕ, ਪਲਵਿੰਦਰ ਗਿੱਲ, ਜਤਿੰਦਰ ਸਿੰਘ ਕੀ ਹਾਲ ਚਾਲ ਆ ਬਾਈ? ਰਾਮਪਾਲ ਸਿੰਘ ਬਾਈ ਕੀ ਹਾਲ ਚਾਲ ਆ ਭਰਾ? ਹੋਰ ਠੀਕ ਠਾਕ ਹੈ ਜੀ?
ਸਬਜ਼ੀ ਮੰਡੀ ਦੇ ਵਿੱਚ ਬੜਾ ਚੱਕਰ ਪੈ ਗਿਆ ਕੋਟਕਪੂਰਾ ਮੰਡੀ ਦੇ ਵਿੱਚ ਬਾਈ, ਰੇਟ ਨਹੀਂ ਦੱਸਦੇ ਸੀਗੇ ਆਪਾਂ ਨੂੰ। ਸਗੋਂ ਦੀ ਬਹੁਤ ਆੜ੍ਹਤੀਏ ਵਿੱਚ ਚੰਗੇ ਵੀ ਆ ਵੀਰ ਭਰਾ ਆਪਣੇ ਨਾਲ, ਸਗੋਂ ਦੀ ਸ਼ੁਰੂ ਤੋਂ ਬਣਦੀ ਇਹਨਾਂ ਦੀ ਤੇ ਬਹੁਤ ਵਧੀਆ ਰੇਟ ਦੱਸਦੇ ਆ, ਪਰ ਇਹਨਾਂ ਦਾ ਪ੍ਰੈਸ਼ਰ ਜਿਹਾ ਪਾ ਦਿੰਦੇ ਆ ਮੁੜ ਕੇ ਗਾਂਹ ਵਾਲੇ ਜਿਵੇਂ ਹੁੰਦੇ ਪ੍ਰਧਾਨ ਹੋ ਗਏ, ਜਿਵੇਂ ਗਰੁੱਪ 'ਚ ਪਾਤਾ ਵੀ ਜੇ ਕੋਈ ਆਉਂਦਾ ਰੇਟ ਨਹੀਂ ਦੱਸਣੇ ਆਪਣਾ। ਯਾਰ ਰੇਟ ਦੱਸਣ ਤੋਂ ਕਿਵੇਂ ਰੋਕ ਸਕਦਾ ਕੋਈ? ਰੇਟ ਤਾਂ ਜਿੱਥੋਂ ਮਰਜ਼ੀ ਇੱਥੋਂ ਪਤਾ ਕਰ ਲਿਆ ਨਾ, ਵੀਡੀਓ ਆਪਣੀਆਂ ਉਵੇਂ ਹੀ ਆਈ ਜਾਂਦੀਆਂ। ਹਾਂ, ਵੱਡੀ ਵੀਡੀਓ ਜ਼ਰੂਰ ਨਹੀਂ ਆਏਗੀ YouTube ਤੇ, ਤੇ Facebook ਵਾਲੀਆਂ ਵੀਡੀਓ ਆਪਣੀਆਂ ਲਗਾਤਾਰ ਹੀ ਹੁਣ ਆਈ ਜਾਇਆ ਕਰਨਗੀਆਂ ਬਈ ਰੇਟਾਂ ਵਾਲੀਆਂ। YouTube video ਤੇ ਥੋੜਾ ਟਾਈਮ ਜ਼ਿਆਦਾ ਚਾਹੀਦਾ ਹੁੰਦਾ ਬਾਈ, ਹਨਾ, ਟਾਈਮ ਦੀ ਥੋੜੀ ਜਿਹੀ ਮਾਰਦੀ ਹੈ ਘਾਟ, ਕਿਉਂਕਿ ਉਹ 20-25 ਮਿੰਟ ਦੀ ਵੀਡੀਓ ਬਣਾਉਣ ਵਾਸਤੇ 30, 35, 40 ਮਿੰਟ ਲੱਗ ਹੀ ਜਾਂਦੇ, ਘੰਟਾ ਹੀ ਲੱਗ ਜਾਂਦਾ ਆਲਮੋਸਟ ਯਾਰ। ਫਿਰ ਉਹਦੀ ਕਟਿੰਗ ਕੁਟਿੰਗ ਕਰਕੇ 20-25 ਮਿੰਟ ਦੀ ਵੀਡੀਓ ਬਣਾਉਣੀ ਹੁੰਦੀ ਹੈ ਨਾ। ਸੋ ਉਹਦੇ ਕਰਕੇ ਥੋੜਾ ਜਿਹਾ ਚੱਕਰ ਜਿਹਾ ਪੈ ਜਾਂਦਾ। ਰੀਲ ਵਾਲੇ ਰੇਟ ਤਾਂ ਆਪਣੇ ਕੋਲੇ ਫੇਸਬੁੱਕ ਤੇ ਤਾਂ ਆਪਾਂ ਪਾਈ ਦੇਈਦੇ ਆ ਬਈ, ਜਿਵੇਂ ਮੁਕਤਸਰ ਦੇ ਹੋ ਗਏ, ਫਰੀਦਕੋਟ ਦੇ ਹੋ ਗਏ। ਸੋ ਮੈਨੂੰ ਚੱਕਰ ਨਹੀਂ ਪਤਾ ਇਹਨਾਂ ਨੂੰ ਕੀ ਤੰਗੀ ਪਰੇਸ਼ਾਨੀ ਆ ਕਈਆਂ ਨੂੰ, ਕੀ ਕਰ ਸਕਦੇ ਆ ਬਾਈ, ਪਰ ਰੇਟ ਆਉਂਦੇ ਰਹਿਣਗੇ ਬਾਈ। 659 ਕਾਕੂ, ਬੱਲੇ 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 ਬੱਲੇ, ਕਿਵੇਂ ਆ?
ਓ ਯਾਰ, ਸਾਡੀ ਵੀਡੀਓ ਦਾ ਕੀ ਬਣਿਆ?
ਜੈ ਬਾਬਾ ਫਰੀਦ ਆ। ਬੱਲੇ ਬੱਲੇ ਬੱਲੇ, ਹੋਰ ਜੀ ਠੀਕ ਠਾਕ ਆ? ਆਪਣੇ ਪਿੰਡੋਂ ਜਾਂਦੇ ਮੁੰਡੇ ਸੇਵਾ ਕਰਨ ਹੈ। ਕਿੰਨੇ ਵਜੇ ਜਾਂਦੇ ਨੇ ਕਾਕੂ? ਸਹੀ ਯਾਰ।
3 ਵਜੇ। ਮੇਰੀ ਗੱਲ ਤਾਂ ਸੁਣ, ਸਾਡੀ ਵੀਡੀਓ ਦਾ ਕੀ ਬਣਿਆ?
ਹਾਂ, live ਆ ਹੁਣ ਤੇਰੀ ਆਵੇ, live ਚ ਆ।
ਠੀਕ ਹੈ।
ਵੇਖੀ ਜਾਂਦੇ ਆਪਣੇ ਪਿੰਡ ਵਾਲੇ ਬੰਦੇ ਬੈਠੇ।
ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ। ਤੇ ਇਸ ਵੇਲੇ ਆ ਜਾਂਦੇ ਆ ਉੱਥੇ ਸੇਵਾ ਲਾਉਂਦੇ 3 ਵਜੇ ਸਦਿਆਂ।
ਹੋਰ।
ਕਿਆ ਬਾਤ ਆ ਯਾਰ।
ਹੋਰ।
ਹਾਂ, ਇਹ ਬੰਦੇ ਬਦਲਦੇ ਰਹਿੰਦੇ ਆ। ਪਹਿਲਾਂ
ਗੋਰੇ ਦੀ ਵੀਡੀਓ ਦਾ ਕੀ ਬਣਿਆ?
ਕਿਹੜੀ ਦਾ?
ਗੋਰੇ ਦੀ ਵੀਡੀਓ ਦਾ।
ਕਿਹੜਾ ਗੋਰਾ? ਅੱਛਾ, ਉਹ ਪਾਉਣੀ ਆ, ਸੱਚ ਪਈ ਆ, ਪਾਉਂਗਾ।
ਆਪਣੀ ਦੁਕਾਨ। ਬਾਬਾ ਫਰੀ ਜਾਂਦੇ।
ਹਾਂ, ਡੇਲੀ। ਅੱਜ ਵੀਰਵਾਰ ਆ, ਲੈ ਯਾਰ ਭੁੱਲ ਹੀ ਗਏ ਸੀਗੇ। ਹੋਰ ਰੋਟੀ ਤਾਂ ਖਾਣੀ ਆ, ਰੋਟੀ ਦਾ ਆਪ ਹੀ ਦੱਸ ਦਿੰਦਾ ਸਰੀਰ ਵੀ ਭੁੱਖ ਲੱਗੀ ਆ। ਆਇਆ ਕਰਾਂ ਦੀ 7 ਵੱਜ ਗਏ ਕਿ ਨੇ? ਹੋਰ 7 ਵੱਜ ਗਏ ਕੇਵਲ। ਇੱਕ ਟਰਾਲੀ ਆ ਮਾਰ ਸੈਲਫ। ਕਿਹੜੀ?
ਕੱਲ ਆਈ ਸੀ। ਦੇਖ ਲਈਏ 5 ਮਿੰਟ।
ਡੀਕ ਲਾ, ਡੀਕ ਲਾ, ਕੋਈ ਨਹੀਂ, ਅੱਗੇ ਕਿਹੜਾ ਆਪਾਂ। ਹਾਂ ਚੀਮਾ ਸਾਹਿਬ ਜੀ, ਕੀ ਹਾਲ ਚਾਲ ਆ ਬਾਈ? ਮਹਾਂਵੀਰ ਸਿੰਘ ਜੀ ਬੜੇ ਦਿਨਾਂ ਬਾਅਦ ਦਰਸ਼ਨ ਦਿੱਤੇ ਆ। ਦਰਸ਼ਨ ਬਾਈ ਆਏ ਆ ਯਾਰ ਨਾ, ਸਬਜ਼ੀ ਮੰਡੀ ਦੇ ਵਿੱਚ ਚੱਕਰ ਪੈ ਗਿਆ ਸੀ ਥੋੜਾ ਜਿਹਾ, ਇਹ ਆਪਾਂ ਨੂੰ ਰੇਟ ਰੂਟ ਦਾ ਚੱਕਰ ਪੈ ਗਿਆ ਸੀਗਾ। ਕਈਆਂ ਕਈਆਂ ਬੰਦਿਆਂ ਦਾ ਤਾਂ ਬਾਈ ਜਿਹੜਾ ਹੁੰਦਾ ਇਹ ਮਤਲਬ ਜਿਹੜੇ ਜਿੰਨੇ ਵੀ ਰੇਹੜੀਆਂ ਵਾਲੇ ਜਾਂ ਭਈਏ ਲਾ ਲਓ ਯਾਰ, ਜਿੰਨੇ ਵੀ ਹੈਗੇ ਹਨਾ, ਇਹ ਜਾ ਕੇ ਇਕੱਠੇ ਹੋ ਕੇ ਜਿਵੇਂ ਮੰਨ ਕੇ ਚਲੋ ਵੀ ਜਾਮਣ 60 ਵਿਕੀ, ਇਹਨਾਂ ਨੇ ਵੇਚਣੀ ਹੁੰਦੀ ਹੈ 250 250, ਸਿੱਧੀ ਗੱਲ ਆਪਣੀ 200 ਰੁਪਈਏ ਵੇਚ ਲੈਂਦੇ, ਕਈ ਵਾਰੀ 180 ਰੁਪਈਏ ਵੇਚ ਲੈਂਦੇ, 90 ਰੁਪਈਏ। ਆਪਾਂ ਦੱਸੀਦਾ ਵੀ ਬਾਈ ਕਰੇਟ ਜਿਹੜਾ ਇਹ ਤੁਹਾਨੂੰ ਇਕੱਠਾ ਲੈਣਾ ਪੈਣਾ ਬਹੁਤ ਦੱਸੀਦਾ ਹੋਲਸੇਲ ਦੇ ਰੇਟ ਆ, ਸਾਰਿਆਂ ਨੂੰ ਪਤਾ ਹੀ ਹੈ ਯਾਰ ਤਕਰੀਬਨ। ਐਡਾ ਕਵਲਾ ਕਿਹੜਾ ਹੁੰਦਾ ਵੀ ਜਿਹੜਾ ਨਾ ਪਤਾ ਹੋਵੇ ਜਿਹੜੇ ਅੰਦਰਲੀ ਮੰਡੀ ਦੇ ਰੇਟ ਆ ਵੀ ਉਹ ਤਾਂ ਵੱਖਰੇ ਹੋਣਗੇ। ਚੱਲ ਯਾਰ ਆਪਾਂ ਨੂੰ ਇਹਨਾਂ ਨੂੰ ਵੀ ਆਖੀਦਾ ਆਪਾਂ 60 ਤੁਹਾਨੂੰ ਇੱਥੋਂ ਮਿਲ ਗਈ ਆ, ਮੈਂ ਲਾੜ ਤੂੜ ਤੇ ਲਾ ਕੇ ਤੁਹਾਨੂੰ 70 ਪੈ ਗਈ, 80 ਪੈ ਗਈ, ਤੁਸੀਂ ਯਾਰ ਵੀ ਚਲੋ 120 ਲਾ ਲਓ, 30 ਲਾ ਲਓ, ਹਨਾ, ਦੁੱਗਣੀ ਲਾ ਲਓ ਘੱਟੋ ਘੱਟ ਯਾਰ, 200-200 ਰੁਪਈਆ ਰੇਟ ਯਾਰ। ਇੱਥੇ ਜਾ ਕੇ ਤੇ ਜਿਹੜੇ ਬੰਦੇ ਆਪਣੇ ਤੇ ਲੱਗਦੇ ਆ ਉਹਨਾਂ ਨੇ ਕੰਪਲੇਂਟ ਕਪਲੂਟ ਕਰੀ ਸੀ ਜਾਣੀ ਆ ਮਾਰਕੀਟ ਕਮੇਟੀ ਵਾਲਿਆਂ ਨੂੰ ਵੀ ਐਂ ਕਰਕੇ ਯਾਰ ਸਾਡਾ ਰੁਜ਼ਗਾਰ ਮਰਦਾ ਜੇ ਉਹ। ਰੁਜ਼ਗਾਰ ਬਈ ਉਹ ਮਰਨਾ ਹੁੰਦਾ ਗਾ ਜਿਹੜਾ ਆਪਾਂ ਮਤਲਬ ਵੀ ਕਹਿੰਦੇ ਆ ਵੀ ਜਾਇਜ਼ ਰੇਟ ਰੱਖ ਲਓ ਯਾਰ, ਹਨਾ। ਰੁਜ਼ਗਾਰ ਤਾਂ ਸਾਰੇ ਕੋਈ ਕਵਲਾ ਨਹੀਂ ਗਾ ਇੱਥੇ। ਮੰਨ ਲਓ ਜਿੰਨੇ ਗਾਹਕ ਆ, ਜਿਹਨੇ ਖਰੀਦਣੀ ਹੈ ਚੀਜ਼ ਉਹਨੂੰ ਵੀ ਪਤਾ ਜੇ ਬਾਈ ਨੇ ਵੀਡੀਓ ਦੇ ਵਿੱਚ 60 ਦੱਸਿਆ ਤੇ ਇਹਨਾਂ ਨੇ 80 80 90 90 ਵੇਚਣੀ। ਐਡਾ ਕਵਲਾ ਕੋਈ ਨਹੀਂ ਹੁੰਦਾ ਵੀ 60 ਰੁਪਈਏ ਵੀਡੀਓ 'ਚ ਵੇਖ ਕੇ ਅਗਲਾ ਕਹੂਗਾ ਬਾਈ 50 ਲੈ ਲਾ ਤੂੰ, ਹਨਾ। ਐਡਾ ਕਵਲਾ ਤਾਂ ਮੈਂ ਨਾ ਕੋਈ ਹੋਣਾ ਨਹੀਂ ਦੁਨੀਆ ਤੇ। ਪਰ ਰੌਲਾ ਇਹ ਆ ਵੀ ਜਦੋਂ ਆਪਾਂ ਵੱਢਣਾ ਜ਼ਿਆਦੇ ਆ ਕਈ ਬੰਦਿਆਂ ਨੇ, ਜਿਵੇਂ 60 ਚੀਜ਼ ਲੈ ਲਈ, ਵੇਚਣੀ 200-200 ਆ, ਉੱਥੇ ਅਗਲਿਆਂ ਨੂੰ ਇਤਰਾਜ਼ ਹੋ ਜਾਂਦਾ। ਰੌਲਾ ਇਹ ਆ ਤੇ ਆਪਾਂ ਤਾਂ ਸਹੀ ਚੀਜ਼ ਹੀ ਵਿਖਾਉਂਦੇ ਆ। ਫਿਰ ਇਹ ਇੱਕ ਦਿਨ ਆਂਦੇ ਸੀ ਮੈਨੂੰ ਬਈ ਬਾਈ ਤੂੰ ਰੇਟ ਤੇਜ਼ ਪਾ ਲਿਆ ਕਰ। ਮੈਂ ਕਿਹਾ ਬਈ ਮੈਂ ਨਹੀਂ ਪਾਉਂਦਾ ਤੇਜ਼ ਤੂੰ ਰੇਟ। ਮੈਂ ਕਿਹਾ ਇੱਥੇ ਮੰਨ ਕੇ ਚਲੋ ਮੈਂ ਜਾਵਣ 60 ਵੀ ਗਿਆ, ਮੈਂ ਪਾਤੀ 100 ਰੁਪਈਏ, ਹਨਾ, ਤੇ 100 ਰੁਪਈਏ ਜਾਵਣ ਪਤੀ ਅਗਲਾ ਉੱਥੋਂ ਅੰਮ੍ਰਿਤਸਰੋਂ ਗੱਡੀ ਲੈ ਕੇ ਤੁਰ ਪਏ ਯਾਰ ਵੀ ਸਾਡੀ 100 ਵਿਕ ਜੂ ਯਾਰ, ਇੱਥੇ ਸਾਡੀ 50 ਵਿਕਦੀ ਅੰਮ੍ਰਿਤਸਰ। ਮੈਂ ਕਿਹਾ ਅਗਲਾ ਤੇਲ ਬਾਲ ਕੇ ਮੱਚ ਕੇ ਸਾੜ ਕੇ ਯਾਰ ਅਗਲਾ ਆਊਗਾ ਇੱਥੇ, ਅਗਲਾ ਗਾਲਾਂ ਨਾ ਕੱਢੂਗਾ ਯਾਰ ਵੀ ਉਹਨੇ ਤਾਂ 100 ਵਿਖਾਇਆ ਸੀ ਰੇਟ ਤੇ ਇੱਥੇ ਵਿਕੀ ਸਾਡੀ 50। ਮੈਂ ਕਿਹਾ ਮੈਂ ਨਹੀਂ ਬਾਈ ਜੀ ਇਹ ਕੰਮ ਕਰਦਾ ਕੁਰਦਾ ਗਾ, ਤੇ ਮੈਂ ਤਾਂ ਆਪਦੇ ਸਹੀ ਰੇਟ ਜਿਹੜੇ ਹੈਗੇ ਆ ਕੋਟਕਪੂਰਾ ਮੰਡੀ ਦੇ ਵਿੱਚ ਚੱਲੀ ਜਾਂਦੇ ਉਹ ਵਿਖਾਉਣੇ ਆ, ਚਾਹੇ ਕਿਸੇ ਨੂੰ ਇਤਰਾਜ਼ ਹੋਵੇ ਚਾਹੇ ਨਾ ਹੋਵੇ, ਜਿਹੜੀ ਗੱਲ ਸਹੀ ਆ ਆਪਣੀ ਸਹੀ ਆ। ਤੇ ਰੇਟ ਬਾਈ ਆਉਂਦੇ ਰਹਿਣਗੇ। ਰੀਲ ਆਪਾਂ ਰੀਲ ਤਾਂ ਪਾਈ ਦਿੱਤੀ ਹੈ ਫੇਸਬੁੱਕ ਤੇ, ਤੇ ਵੱਡੀ ਵੀਡੀਓ ਵੀ ਜਲਦੀ ਆਉਣੀਆਂ ਸ਼ੁਰੂ ਹੋ ਜਾਣਗੀਆਂ, ਕੋਈ ਗੱਲ ਨਹੀਂ।
ਸੱਚ ਦਾ ਦੱਸ ਦੇਣਾ ਪਊਆ ਪੀਣਾ। ਇਹ ਕਹਿੰਦੇ ਯਾਰ ਸਬਜ਼ੀ ਲੈਣੀ ਸੀ,
ਲੈ ਮੈਨੂੰ ਤਾਂ ਲੱਗਿਆ ਕਿਤੇ ਬੋਲੀ ਸਟਾਰਟ ਹੋ ਗਈ ਤਾਂ ਨੇੜੇ ਜੇ ਗਏ, ਹਲੇ ਨਹੀਂ। ਕਹਿੰਦੇ 5 ਮਿੰਟ ਉਡੀਕ ਕਰਨੀ ਯਾਰ, ਕੋਈ ਟਰਾਲੀ ਤੁਰੀ ਵੀ ਹੈ ਸ਼ਾਇਦ, ਹੋ ਸਕਦਾ ਪਹੁੰਚ ਜਾਏ ਉਦੋਂ ਨੂੰ, ਫਿਰ ਇਕੱਠਿਆਂ ਬੋਲੀ ਹੋ ਜਾਊਗੀ ਯਾਰ, ਅਗਲੇ ਦਿਲ 'ਚ ਜਾਊਗਾ, ਨਹੀਂ ਤਾਂ ਬੋਲੀ ਹੋ ਵੀ ਗਈ ਹੈ ਨਾ। ਅੰਗਰੇਜ਼ ਔਲਖ ਭਰਾ ਕੀ ਹਾਲ ਚਾਲ ਹੈ? ਸਤਿ ਸ੍ਰੀ ਅਕਾਲ। ਦਲਜੀਤ ਸਿੰਘ ਸੰਧੂ ਸਰਸਾ ਬਾਈ ਕੀ ਹਾਲ ਚਾਲ ਹੈ? ਹਰਭਗਵਾਨ ਸਿੰਘ, ਗੁਰਜੰਟ ਸਿੰਘ ਧਾਲੀਵਾਲ ਢਿੱਲੋਂ ਸਾਹਿਬ ਗੁੱਡ ਮਾਰਨਿੰਗ। ਮੀਂਹ ਬਹੁਤ ਪਿਆ ਬਾਈ ਜਾਂਦੇ ਕਹਿੰਦੇ। ਬਾਕੀ ਬਾਈ ਯਾਰ ਮੈਂ ਨਾ ਕੋਟਕਪੂਰਾ ਸ਼ਹਿਰ ਦੇ ਵਿੱਚ ਤਾਂ ਹਲੇ ਬੱਦਲ ਜੇ ਬਣਦੇ ਆ, ਪਾਣੀ ਪਹਿਲਾਂ ਖੜ ਜਾਂਦਾ ਥੱਲੇ, ਪਹਿਲਾਂ ਡਰ ਜਾਂਦਾ ਸ਼ਹਿਰ ਆਪਣਾ ਵੀ ਹਾਂ ਬਾਈ ਇੰਨਾ ਮੀਂਹ ਯਾਰ ਕਮਾਲ ਹੀ ਕੀਤੀ ਪਈ ਆ। 4 ਹਫਤਾ ਹਫਤਾ ਹੋ ਗਿਆ ਮਨ ਪਾਣੀ ਨਹੀਂ ਸੁੱਕਿਆ ਬਾਈ ਹਲੇ। ਦਲਜੀਤ ਸਿੰਘ ਸੰਧੂ ਸਰਸਾ ਬਾਈ ਕੀ ਹਾਲ ਚਾਲ ਹੈ? ਗੁਰਜੰਟ ਸਿੰਘ ਧਾਲੀਵਾਲ ਚੀਮਾ ਸਾਹਿਬ ਜੀ ਬਹੁਤ ਵਧੀਆ ਭਰਾ, ਬਹੁਤ ਵਧੀਆ। ਕਰਦੇ ਆ ਬਾਈ ਬੋਲੀ ਸਟਾਰਟ 1-2 ਮਿੰਟ ਦੇ ਵਿੱਚ ਵਿੱਚ ਬਸ। ਆਜੋ ਕਰਾਂ ਦੀ ਬਈ ਬੋਲੀ ਸਟਾਰਟ ਕਰੀਏ। 7 ਵੱਜ ਗਏ ਤੇ 4 ਮਿੰਟ ਹੋ ਗਏ। ਕੀ ਹਾਲ ਬਾਈ?
ਆ ਜਾਓ ਕਰਨ।
ਤਾਂ ਤੋਰ ਕੇ ਮੈਨੂੰ ਲੱਗਦਾ ਨਹੀਂ ਆਉਂਦਾ ਰਾਹ ਰੂਟ ਨਹੀਂ ਬੰਦ।
ਲਿਆਉਂਦੇ ਅੱਜ ਕੱਲ ਕਹਿੰਦੇ।
ਭਾਈ ਜਿੰਦੀ ਰਾਣੀ, ਅੰਦਰ ਦੀ ਤੂੜੀ ਬੋਲੋ ਜੀ। 300, 300। ਉਹਨੂੰ ਪੁੱਛ ਪਹਿਲਾਂ।
ਖੜ ਜਾਏਗਾ ਹਫਤਾ? ਦੋ ਬੰਦਿਆਂ ਨੇ ਸਿੱਟਣੀ ਆ ਤੂੜੀ, ਥੋੜੀ ਵਾਟ ਜਾਂਦੀ ਆ।
ਵਾੜ ਜਾਊਗੀ, ਗੇਟ ਤੋਂ ਵੀ ਗਾਂਹ ਵਾਲੀ ਵਾੜ ਆ ਇੰਨੀ।
ਪਤਾ ਗੇਟ ਜਿੰਨੀ। ਹਾਂ, ਗੇਟ ਜਿੰਨੀ ਵਾਟ ਆ।
ਹਾਂ, ਮੈਂ ਦੱਸਿਆ ਮੁੜ ਕੇ ਜਾ ਕੇ ਉੱਥੇ ਤੂੰ ਰੌਲਾ ਪਾਵੇਂ।
ਹਾਂ
ਤਾਂ ਇੰਨੀ ਵਾਟ ਜੋ ਲਾਲ ਆ ਜਾਂ 10 ਕਰਮਾ ਗਾਂ
ਹਾਂ,
ਪੈ ਜਾਂਦੀ ਹੈ ਯਾਰ 2 ਕਿੱਲੇ ਉਹਦੇ ਵਾਟ, ਉਹਦਾ ਕੀ
ਵੀ ਤੇ ਚਾਰ
ਜਿੱਥੇ ਚੁੰਗੀ ਦੇ ਨਾਲ ਉਹ ਕੁਆੜੀ ਆ, ਉੱਥੇ ਠੱਲਣੀ ਆ ਤੇ ਗਾਂਹ ਜਾਣੀ ਆ।
ਫਾਇਦਾ? ਦੋ ਬੰਦੇ ਜਾਣਗੇ, ਉਹ ਲਾ ਦੇਣਗੇ ਤੇ ਤੂੰ ਵੇਖ ਜੇ ਤੈਨੂੰ ਘੰਟਾ ਡੇਢ ਘੰਟਾ ਖੜ ਸਕਦਾ, ਡੇਢ ਘੰਟਾ ਤਾਂ।
ਦੋ ਬੰਦੇ ਜਾਣਗੇ। ਜੇ ਖੜ ਸਕਦਾ ਤਾਂ ਬੋਲੀ ਦੇਣ ਤੇ ਨਹੀਂ ਨਾ ਹੈ। 300 ਰੁਪਿਆ, 300, 5, 10, 20, 25, 325, 30, 330, 35, 40, 45, 350, 350, 350 ਬੋਲਣਾ ਬਾਈ ਕਿ ਨੇ 350 ਬਾਈ।
ਲੈ ਬਾਈ, 350 ਰੁਪਈਏ ਬਾਈ ਇੱਕ ਟਰਾਲੀ ਆਈ ਸੀਗੀ ਅੱਜ ਤੇ 350 ਰੁਪਈਏ ਪ੍ਰਤੀ ਕੁਆਂਟਲ ਜਿਹੜਾ ਰੇਟ ਹੋ ਗਿਆ ਜੀ। ਤੇ ਜੇ ਮੰਨ ਕੇ ਚਲੋ 10 ਕੁਆਂਟਲ ਤੂੜੀ ਆ ਤੇ ਲਾ ਲਓ ਸਾਹਿਬ 3500 ਰੁਪਈਏ ਦੀ ਟਰਾਲੀ ਬਾਈ। ਤੇਜਪਾਲ ਧਾਲੀਵਾਲ ਬਾਈ, ਕੀ ਹਾਲ ਚਾਲ ਹੈ ਜੀ? ਤੁਸੀਂ ਕੰਮ ਜਾਰੀ ਰੱਖੋ, ਰੇਹੜੀ ਵਾਲਿਆਂ ਨੇ ਆਖੇ ਰੇਟ ਨਾ ਦੱਸਣ ਲਈ ਕਹਿ ਦਿੱਤਾ ਲੋਕਾਂ ਨੂੰ। ਸਹੀ ਗੱਲ ਆ ਬਾਈ, ਬਿਲਕੁਲ ਭਰਾ। ਰੁਜ਼ਗਾਰ ਵੀ ਉਹ ਬੰਦੇ ਦਾ ਮਰਦਾ ਨਾ ਜਿਹੜਾ ਮੰਨ ਕੇ ਚਲੋ ਵੀ ਹੁਣ 60 ਲੈ ਕੇ ਜਿਹਨੇ 200 ਲਾਉਣੀ ਆ ਉਹਦਾ ਰੁਜ਼ਗਾਰ ਮਰਿਆ। ਜਿਹਨੇ ਜਾਇਜ਼ ਰੇਟ ਲਾਉਣਾ, ਆਪਦੀ ਕਮਾਈ ਮਿਹਨਤ ਕਰਨੀ ਆ ਨਾ, ਜੇ 60 ਮਿਲੀ ਆ ਚੱਲ ਵੀ 100 ਲਾ, 110 ਲਾ, 20 ਲਾ, ਮੰਨਦੇ ਆ ਖਰਚਾ ਪੈ ਜਾਂਦਾ 60 ਵਾਲੇ ਤੇ 7% ਆੜ੍ਹਤ ਵੀ ਲੱਗਣੀ ਆ, ਚੱਲ 1.5-2 ਕਿਲੋ ਖਰਾਬ ਹੀ ਨਿਕਲਣਗਾ, ਚੱਲ 80 ਪੈ ਗਈ, 120 ਲਾ ਲਾ, 110 ਲਾ ਲਾ, ਹਨਾ। ਜਾਇਜ਼ ਜੀ ਕਮਾਈ ਰੱਖੋ ਬਾਈ ਤੇ ਸਾਰਿਆਂ ਵਾਸਤੇ ਵਧੀਆ, ਗਾਹਕਾਂ ਨੂੰ ਵੀ ਫਾਇਦਾ, ਜਿਹੜਾ ਵੀਰ ਵੇਚਦਾ ਉਹਨੂੰ ਵੀ ਫਾਇਦਾ, ਤੇ ਗਾਂਹ ਜਿਹੜਾ ਵੇਚਣ ਆਇਆ ਉੱਥੇ ਕਿਸਾਨ ਉਹਦੇ ਦਿਲ 'ਚ ਵੀ ਨਾ ਜਾਵੇ ਯਾਰ ਮੈਂ ਉਹੀ ਰਹਿ ਗਿਆ ਵੀ 60 ਰੁਪਏ ਇਹਨਾਂ ਨੂੰ ਦੇ ਗਿਆ ਤੇ ਬਾਹਰ ਬਾਜ਼ਾਰ ਦੇ ਵਿੱਚ 200 ਵਿਕੀ ਜਾਂਦੀ ਆ, ਉਹਦੇ ਚਿੱਤ 'ਚ ਵੀ ਨਾ ਜਾਵੇ ਇਹ ਗੱਲ। ਉਹ ਗੁਰਤਾਜ ਸਿੱਧੂ ਬਾਈ, ਕੀ ਹਾਲ ਚਾਲ ਹੈ ਜੀ? ਅਜਮੇਰ ਸਿੰਘ ਭੁੱਲਰ ਰਤਨੀ ਸਮਾਣਾ, ਗੁੱਡ ਮਾਰਨਿੰਗ ਭਰਾ, ਠੀਕ ਠਾਕ ਹੈ ਜੀ? ਬਣਾਉਂਦੇ ਆ ਬਾਈ, ਰੀਲ ਤਾਂ ਪਾਈ ਦਿੱਤੀ ਆ ਫੇਸਬੁੱਕ ਤੇ ਰੇਟਾਂ ਦੀ, ਰੇਟਾਂ ਦੀਆਂ ਵੀਡੀਓ ਆਉਂਦੀਆਂ ਰਹਿਣਗੀਆਂ ਯਾਰ, ਕੋਈ ਚਿੰਤਾ ਵਾਲੀ ਗੱਲ ਨਹੀਂ, ਭਾਵੇਂ ਤੇ ਕਿੰਨੇ ਮਰਜ਼ੀ ਰੋਕੀ ਰੁਕੀ ਜਾਣ, ਰੇਟ ਆਪਣੇ ਵੀਡੀਓ ਦੇ ਵਿੱਚ ਸਹੀ ਆਉਣਗੇ। ਆਪਣਾ ਕੋਈ ਇੱਥੇ ਦਬਾ ਦਬੂ ਨਹੀਂ ਕਹਿੰਦਾ ਵੀ ਰੇਟ ਨਹੀਂ ਪਾਉਣੇ, ਜੇ ਨਹੀਂ ਪਾਉਣਾ, ਉਹ ਨਹੀਂ ਪਾਉਣਾ, ਰੇਟ ਬਾਈ ਐਂ ਆਉਂਦੇ ਰਹਿਣਗੇ। ਰੇਟ ਆਪਾਂ ਚਾੜਦੀ ਆ ਵੀਡੀਓ ਰੀਲ ਤੇ ਵੇਖ ਲਿਓ ਜੇ ਮੇਰਾ ਵੀਰ ਭਰਾ, ਰੇਟ ਬੜੇ ਤੇਜ਼ ਆ ਹੁਣ ਚੌਲੇ ਦਾ ਤੇ ਦੇਸੀ ਗਵਾਰਾ ਫਲੀ ਦਾ 120 20 ਰੁਪਈਏ ਰੇਟ ਜਿਹੜਾ ਹੋਇਆ ਪਿਆ ਬਾਈ, ਕੱਦੂ 55 60 ਰੁਪਈਏ ਜਿਹੜਾ ਹੋਇਆ ਪਿਆ। ਤੇ ਸਾਰੇ ਰੇਟ ਵੈਸੇ ਵੀਡੀਓ ਦੇ ਵਿੱਚ ਕਿਨੇ। ਹਰੀ ਮਿਰਚ ਨੇ ਬਹੁਤ ਸਪੀਡ ਫੜੀ ਆ, ਹਰੀ ਮਿਰਚ ਵੀ 70 70 ਰੁਪਈਏ ਜਿਹੜੀ ਹੋ ਗਈ ਆ ਬਾਈ।
ਤੇ ਧੰਨਵਾਦ ਤੁਹਾਡਾ ਬਹੁਤ ਬਹੁਤ ਵੀਡੀਓ ਦੇ ਨਾਲ ਜੁੜਨ ਵਾਸਤੇ। ਸਬਜ਼ੀ ਮੰਡੀ ਦੀ ਵੀਡੀਓ ਆਪਾਂ ਜਿਹੜੀ YouTube ਵਾਲੀ ਆ ਉਹ ਦੇਖਦੇ ਅੱਜ ਬਣਾਉਣੇ ਆ ਤੇ ਕਰਦੇ ਆ ਵਿਚਾਰ। ਬਾਕੀ ਨਾ ਯਾਰ ਸੌਦਾ ਬਾਹਲੀ ਛੇਤੀ ਵਿਕ ਜਾਂਦਾ ਹੁਣ, ਘੱਟੋ ਘੱਟ ਮੈਨੂੰ ਲੱਗਦਾ ਹੁਣ ਵੀ 5:30 6 ਵਜੇ ਇੱਥੇ ਮੰਡੀ ਖਾਲੀ ਹੋ ਜਾਂਦੀ ਕੋਟਕਪੂਰਾ। ਜਿਹੜੀ ਮੰਨ ਲਓ ਮੁਕਤਸਰ ਮੰਡੀ ਆ ਗਈ, ਫਰੀਦਕੋਟ ਮੰਡੀ ਆ ਗਈ, ਉੱਥੇ ਵਾਲੇ ਸੌਦਾ ਪੱਤਾ ਪਿਆ ਰਹਿੰਦਾ ਬਈ, ਉੱਥੇ ਭਾਵੇਂ ਲੇਟ ਵੀ ਜਾ ਵੜੇ ਕੋਈ ਚੱਕਰ ਨਹੀਂ। ਇੱਥੇ ਤਾਂ ਮੈਨੂੰ ਲੱਗਦਾ 6 ਵਜੇ ਬਸ ਕੰਮ ਸਮੇਟਿਆ ਜਾਂਦਾ ਬਾਈ। ਤੇ ਧੰਨਵਾਦ ਤੁਹਾਡਾ ਬਹੁਤ ਬਹੁਤ ਵੀਡੀਓ ਦੇ ਨਾਲ ਜੁੜਨ ਵਾਸਤੇ ਬਾਈ, ਮਿਹਰਬਾਨੀ ਜੀ।